ਗਿਣਤੀ ਦੇ 6 ਕੁ ਮਹੀਨੇ ਰੁਕ ਜਾਓ, ਤੁਹਾਨੂੰ ਆਹ ਬੰਦਾ ਵੀ ਹੈ ਨਾ ਫਿਲਮਾਂ ਦੇ ਵਿੱਚ ਮਿਲੂਗਾ। ਹੁਣ ਚੰਗੀ ਕਮੇਡੀ ਕਰਾਉਂਦਾ, ਚੰਗੀਆਂ ਵੀਡੀਓ ਬਣਾਉਂਦਾ। ਬਾਈ ਦੇ ਮੈਂ ਪੇਜ ਤੇ ਗਿਆ ਵਾਂ, ਸਾਰੀਆਂ ਵੀਡੀਓ ਵਾਇਰਲ, ਚੰਗੀਆਂ ਵੀਡੀਓ ਬਣਾਉਂਦਾ। ਬਾਕੀ ਬਾਈ ਦੇ ਪੇਜ ਨੂੰ ਵੀ ਫੋਲੋ ਕਰੋ ਤੇ ਸਾਡੇ ਨੂੰ ਵੀ ਫੋਲੋ ਕਰੋ। ਸੁਣਿਓ ਗੌਰ ਨਾਲ ਐਂਡ ਤੇ, ਤੇ ਜੇ ਚੰਗਾ ਲੱਗਾ ਸ਼ੇਅਰ ਵੀ ਜ਼ਰੂਰ ਕਰਿਓ।
ਕਿਸੇ ਨੂੰ ਪਿਆਰ ਮਾਰਦਾ, ਕਿਸੇ ਨੂੰ ਇਤਬਾਰ ਮਾਰਦਾ, ਕਿਸੇ ਨੂੰ ਲਾਲਚ ਮਾਰਦਾ, ਕਿਸੇ ਨੂੰ ਆਲਸ ਮਾਰਦਾ, ਕਿਸੇ ਨੂੰ ਵਿਯੋਗ ਮਾਰਦਾ। ਜੱਟ ਇਹਨਾਂ ਕਿਸੇ ਚੀਜ਼ਾਂ ਤੋਂ ਨਹੀਂ ਦਬਦਾ, ਇਹਨੂੰ ਕੱਲਾ ਜੁਬਾਨ ਰੋਗ ਮਾਰਦਾ। ਸਿਆਲਾਂ ਦੇ ਦਿਨ, ਸਾਡੀ ਪੰਜਵੀਂ ਦੀ ਕਲਾਸ, ਮੈਡਮਾਂ ਕੋਟੀਆਂ ਬੁਣਨ, ਮਾਸਟਰ ਖੇਡਣ ਤਾਸ। ਹਿੰਦੀ ਵਾਲੀ ਨੀਨਾ ਮੈਡਮ ਗਊ ਦਾ ਲੇਖ ਪਾ ਕੇ ਸਾਨੂੰ ਬਾਹਰ ਬਿਠਾ ਗਈ। 15 ਮਿੰਟਾਂ 'ਚ ਸਕੂਲ ਦੀ ਚੈਕਿੰਗ ਵਾਲੀ ਟੀਮ ਆ ਗਈ। ਮੈਡਮਾਂ ਨੇ ਕੱਛਾਂ 'ਚ ਗੋਲੇ ਲੁਕੋ ਲਏ, ਮਾਸਟਰ ਤਾਂਸ ਇਕੱਠਾ ਕਰਕੇ ਬਾਥਰੂਮ ਓਹਲੇ ਹੋ ਗਏ। ਇੱਕ ਵੱਡੇ ਵੱਡੇ ਜਿਹੇ ਬੂਟਾਂ ਵਾਲਾ ਆ ਕੇ ਮੇਰੇ ਕੋਲੇ ਖੜ ਗਿਆ। ਮੈਡਮਾਂ ਨੂੰ ਹੋਰ ਤਾਪ ਚੜ੍ਹ ਗਿਆ। ਏਡਾ ਟੇਡਾ ਜਿਹਾ ਝਾਕਦੇ ਨੇ ਹੈੱਡ ਮਾਸਟਰ ਨੇ ਵੀ ਦਿਲ ਜਿਹਾ ਤਰੇੜ ਲਿਆ। ਕਹਿੰਦਾ ਦੇਖੀ ਜਾਊ ਕੀ ਬਣੂ, ਪਤੰਦਰ ਨੇ ਪਹਿਲੇ ਝੂਟੇ ਕੌਡੀਆਂ ਵਾਲਾ ਛੇੜ। ਮੈਨੂੰ ਕਹਿੰਦਾ, ਕਾਕਾ ਖੜ੍ਹਾ ਹੋ ਕੇ ਸਾਵਧਾਨ ਅਵਸਥਾ ਚ ਆ, ਤੁਹਾਡੇ ਸਕੂਲ ਦੇ ਹੈੱਡ ਮਾਸਟਰ ਦੇ ਘੱਟੋ ਘੱਟ ਸ਼ਬਦਾਂ 'ਚ ਇੱਕ ਲੇਖ ਸੁਣਾ। ਮੈਂ ਡਰਦੇ ਡਰਦੇ ਨੇ ਹਾਂ 'ਚ ਹੰਗਾਰਾ ਭਰਤਾ, ਲੇਖ ਸ਼ੁਰੂ ਕਰਤਾ। ਸਾਡੇ ਬਹੁਤ ਹੀ ਪਿਆਰੇ ਹੈੱਡ ਮਾਸਟਰਾਂ ਦਾ ਨਾਮ ਸਰਦਾਰ ਚਰਨਜੀਤ ਸਿੰਘ ਹੈ। ਇਹ ਸਾਡੇ ਖੇਤਲੇ ਸਰਕਾਰੀ ਸਕੂਲ ਵਿੱਚ ਪੜ੍ਹਾਉਂਦੇ ਹਨ। ਸਾਡੇ ਭਾਪਿਆਂ ਦੇ ਢਿੱਡ ਚਾਰ ਚਾਰ ਰੋਟੀਆਂ ਖਾ ਕੇ ਪਾਟਣ ਡਏ ਹਨ। ਇਹ ਮਿਡ ਡੇ ਮੀਲ ਵਾਲੀ ਕਣਕ ਦਾ ਇੱਕ ਟਰੱਕ ਖਾ ਕੇ ਵੀ ਹਲਕੇ ਫੁਲਕੇ ਪਏ ਹਨ। ਕਹਿੰਦੇ ਬੱਸ ਬੱਸ, ਹੈੱਡ ਮਾਸਟਰ ਸਾਹਿਬ ਜੇਲ੍ਹ ਕਣੀ ਰੋਡ ਤੇ, ਯਾਰ ਮੈਡਮਾਂ ਨੇ ਨੌਂ ਕੱਟ ਕੇ ਘਰੇ ਤੋਰ ਤੇ। ਬਾਪੂ ਕਹਿੰਦਾ, ਕਿਉਂ ਪਾਇਆ ਆ ਭੋਗ? ਤੈਨੂੰ ਨੀ ਕਿਤੇ ਚੱਜ ਦੀ ਥਾਂ ਤੇ ਟਿਕਣ ਦਿੰਦਾ ਜੁਬਾਨ ਰੋਗ। ਬਾਪੂ ਕਹਿੰਦਾ, ਤੇਰੀਆਂ ਪੜ੍ਹਾਈਆਂ ਪੜੂਈਆਂ ਦਾ ਤਾਂ ਹੁਣ ਖਹਿੜਾ ਹੀ ਛੱਡਦੇ ਆਂ। ਬੇਬੇ ਨੂੰ ਕਹਿੰਦਾ, ਬੰਨ੍ਹ ਚਾਰ ਪ੍ਰਸ਼ਾਦੇ ਪੌਣੇ 'ਚ, ਇਹਨੂੰ ਤਾਂ ਸਾਲੇ ਨੂੰ ਖੇਤੀ 'ਚ ਕੱਢਦੇ ਆਂ। ਬੇਬੇ ਕਹਿੰਦੀ, ਮੈਂ ਮੇਰੇ ਕੱਲੇ ਕੱਲੇ ਪੁੱਤ ਨੂੰ ਹੁਣ ਧੁੱਪੇ ਰੋਲਦੀ ਆਂ, ਮੈਂ ਤਾਂ ਕੋਈ ਇਹਦੇ ਵਾਸਤੇ ਏਸੀ ਵਾਲਾ ਕੰਮ ਟੋਲਦੀ ਆਂ। ਸਾਡੇ ਦੇਸ਼ 'ਚ ਅਨਪੜ੍ਹ ਹੋਣਾ ਕਿਤੇ ਭਕਾਈ ਐ? ਆਹ ਦੇਖ ਲੈ, ਪੁੱਛਾ ਦੇਣ ਵਾਲੇ ਬਾਬਿਆਂ ਦੀ ਫੁੱਲ ਚੜ੍ਹਾਈ ਐ। ਲਓ ਜੀ, ਬੇਬੇ ਬਾਪੂ ਦੇ ਖਹਿੜੇ ਪੈ ਗਈ। ਮੇਰੀ ਫੜ ਕੇ ਉਂਗਲੀ ਇੱਕ ਲੰਗੜੇ ਜਿਹੇ ਬਾਬੇ ਕੋਲ ਲੈ ਗਈ। ਕਹਿੰਦੀ, ਬਾਬਾ ਜੀ, ਮੈਂ ਹੁਣ ਤੱਕ ਤੁਹਾਡੇ ਬਥੇਰਾ ਲਾਇਆ, ਅੱਜ ਮੇਰੇ ਘਰ ਨੂੰ ਰੰਗ ਭਾਗ ਲਾ ਦਿਓ। ਆਹ ਮੇਰਾ ਮੁੰਡਾ ਤੁਹਾਡੇ ਵਾਂਗੂ ਸਾਰੇ ਕੰਮਾਂ 'ਚੋਂ ਫੇਲ ਐ, ਇਹਨੂੰ ਬਾਬਾ ਬਣਾ ਦਿਓ। ਬੇਬੇ ਦੀ ਗੱਲ ਮੰਨ ਕੇ ਬਾਬੇ ਨੇ ਮੈਨੂੰ ਝੱਲਣ ਵਾਸਤੇ ਇੱਕ ਮੋਰਾਂ ਦੇ ਖੰਭ ਦੀ ਪੱਖੀ ਫੜਾਤੀ। 5 ਕੁ ਮਿੰਟਾਂ ਬਾਅਦ ਇੱਕ ਮੋਟੀ ਜਿਹੀ ਬੁੜ੍ਹੀ ਆਪਦੀ ਨੂੰਹ ਨੂੰ ਲੈ ਕੇ ਜਵਾਕ ਖਾਤਰ ਪੁੱਛਾ ਲੈਣ ਆ ਗਈ। ਬਾਬੇ ਨੇ ਦੋ ਸੇਬਾਂ ਦੇ ਦੰਦੀ ਵੱਢ ਕੇ ਉਹਨਾਂ ਦੀ ਝੋਲੀ 'ਚ ਟਿਕਾ ਤੇ। ਉਹਨਾਂ ਨੇ ਬਾਬੇ ਵਾਲੇ ਸਕੈਨਰ ਤੇ 5000 ਰੁਪਈਏ ਪਾਤੇ। ਹੁਣ ਕੋਲ ਬੈਠਾ ਸੀ ਮੈਂ, ਮਹਾਂ ਬੇਬੇ ਜੇ ਆਹ ਨੂੰਹ ਬਾਹਲਾ ਤੰਗ ਕਰਦੀ ਆ, ਪਰਾਂ ਇਹਦਾ ਵੀ ਜੱਬ ਮੁਕਾ ਦਨੇ ਆਂ। 2000 ਰੁਪਈਆ ਹੋਰ ਪਾ ਦੇ, ਸਿੱਧਾ ਬਰਮੇ ਤੋਂ ਜਮਾਟੋ ਚੋਂ ਹੀ ਮੰਗਾ ਦਨੇ। ਬਸ ਫਿਰ ਬਾਬਾ ਹੱਦਾਂ ਟੱਪ ਗਿਆ, ਸਾਰੀਆਂ ਚੱਕ ਕੇ ਸੰਗਲੀਆਂ ਮੋਢਿਆਂ ਤੇ ਮਾਰੀਆਂ। ਕਹਿੰਦਾ, ਭੱਜ ਜਾ ਜਿੱਧਰੋਂ ਆਇਆ, ਤੂੰ ਤਾਂ ਬੰਦਾ ਹੀ ਬਹੁਤ ਕਬੈੜਾ। ਸਾਲਿਆ ਮੈਨੂੰ ਵੀ ਭੁੱਖਾ ਮਾਰੇਗਾ, ਤੈਨੂੰ ਤਾਂ ਜੁਬਾਨ ਰੋਗ ਹੀ ਬਹੁਤ ਭੈੜਾ। ਲਓ ਜੀ, ਮੈਂ ਬੁੱਲ ਜੇ ਲਮਕਾ ਕੇ ਘਰੇ ਆ ਗਿਆ। ਬੇਬੇ ਨੇ ਅਗਲੇ ਇੱਕ ਹੋਰ ਬਾਬੇ ਨੂੰ ਫੜਾ ਤਿਆ।
ਉਹਨੇ ਵੀ ਡਿਊਟੀ ਮੇਰੀ ਧੂਫ ਤੇ ਲਾਤੀ। ਇੱਕ ਮੌਲੀ ਜਿਹੀ ਬੁੜੀ ਉੱਥੇ ਵੀ ਪੁੱਛਾ ਲੈਣ ਆ ਗਈ। ਕਹਿੰਦੀ, ਬਾਬਾ ਜੀ, ਮੇਰੇ ਮੁੰਡੇ ਨੇ ਡੌਂਕੀ ਲਾ ਕੇ ਬਾਹਰ ਜਾਣਾ, ਤੁਸੀਂ ਐਂ ਕਰੋ, ਭੈਰੋਂ ਦਾ ਪਹਿਰਾ ਲਾ ਕੇ ਨਾਲ ਭੇਜੋ, ਕਿਸੇ ਰਾਹ 'ਚ ਦੇਸ਼ 'ਚ ਕੋਈ ਇੱਲ ਬਲਾ ਭੂਤ ਪ੍ਰੇਤ ਕਿਸੇ ਓਪਰੇ ਬੰਦੇ ਛੰਦੇ ਦੀ ਇਹਦੇ ਤੇ ਨਜ਼ਰ ਨਾ ਪਵੇ, ਐਨ ਅਮਰੀਕਾ ਵਾਲੀ ਕੰਧ ਟਪਾ ਕੇ ਆਵੇ। ਲਓ ਜੀ, ਬਾਬੇ ਨੇ ਮੇਰੇ ਕਣੀ ਅੱਖ ਜਿਹੀ ਦੱਬ ਕੇ ਮੈਂਤਰ ਪੜਤਾ, 20,000 ਰੁਪਏ ਵਾਸਤੇ ਮੂਹਰੇ ਸਕੈਨਰ ਕਰਤਾ। ਪੈਸੇ ਵੱਧ ਦੇਖ ਕੇ ਬੁੜੀ ਥੋੜਾ ਜਿਹਾ ਘਬਰਾ ਗਈ, ਸਰਕਦੀ ਸਰਕਦੀ ਜੋਤਾਂ ਕੋਲੇ ਮੇਰੇ ਕਣੀ ਨੂੰ ਆ ਗਈ। ਮੈਨੂੰ ਕਹਿੰਦੀ, ਕਿਉਂ ਛੋਟੇ ਬਾਬਾ ਜੀ, ਮੈਨੂੰ ਸੌਦਾ ਠੀਕ ਆ ਜਾਂ ਕੋਈ ਮਹਿੰਗਾ ਮੂੰਗਾ ਪਿਆ? ਮਖਾਂ ਤੇਰੀ ਮਰਜ਼ੀ ਐ ਬਈ ਅੰਬੋ, ਲਿਜਾਣਾ ਮੁੰਡੇ ਨਾਲ ਲੈ ਜਾ। ਕੱਲ੍ਹ ਜਦੋਂ ਬਾਬੇ ਗੈਲ ਤਰਕਸ਼ੀਲ ਵਾਲਿਆਂ ਨੇ ਪੁਲਿਸ ਵਾਲੇ ਲਾਤੇ ਤੀ, ਇਹਦੇ ਨਾਲ ਤਾਂ ਇਹ ਨਹਿਰ ਦੇ ਟੋਇਆਂ ਵਾਲੇ ਖਤਾਨਾਂ ਤੱਕ ਵੀ ਨਹੀਂ ਗਿਆ। ਲਓ ਵੀ ਉਹ ਬਾਬੇ ਨੇ ਵੀ ਫੁਕਾਰਾ ਛੱਡਤਾ, ਚੱਕ ਕੇ ਚਿਮਟਾ ਮੇਰੇ ਮੌਰਾਂ 'ਚ ਗੱਡਤਾ। ਮੇਰੀ ਬੇਬੇ ਦਾ ਨਾਂ ਲੈ ਕੇ ਕਹਿੰਦਾ, ਚਿੰਤਕੁਰੇ ਕਿਹੜਾ ਬੈਰ ਕੱਢ ਗਈ, ਬਾਬਿਆਂ ਨੂੰ ਭੁੱਖੇ ਮਰਵਾਵੇਂਗੀ, ਕਿੱਥੇ ਜੁਬਾਨ ਰੋਗ ਵਾਲਾ ਛੱਡ ਗਈ। ਲਓ ਜੀ, ਮੈਂ ਚੱਕਿਆ ਸਾਈਕਲ, ਟੱਲੀ ਜਾ ਕੇ ਗੇਟ 'ਚ ਮਾਰੀ ਐ। ਬੇਬੇ ਬਾਪੂ ਨੂੰ ਕਹਿੰਦੀ, ਜਾ ਇਹਨੂੰ ਕਿਸੇ ਕੰਮ ਤੇ ਹੁਣ ਤੂੰ ਛੱਡ ਕੇ ਆ, ਤੇਰੀ ਵਾਰੀ ਐ। ਬਾਪੂ ਆਪਣਾ ਫਰਜ਼ ਨਿਭਾਇਆ ਆ, ਮੇਰਾ ਕੰਨ ਚਾਹ ਗੁੜ ਵਾਲੇ ਬਾਣੀਏ ਨੂੰ ਫੜਾਇਆ ਆ। ਦੋ ਕੁ ਦਿਨ ਲੰਘੇ, ਅਸੀਂ ਇੱਕ ਦੂਜੇ ਦਾ ਭੇਤ ਪਾ ਗਏ। ਚੌਥੇ ਦਿਨ ਉੱਥੇ ਦੋ ਪੁਲਿਸ ਵਾਲੇ ਆ ਗਏ। ਉਹਨਾਂ ਨੇ ਖੱਟੇ ਮਿੱਠੇ ਦਾਲ ਭੂਜੀਏ ਦੇ ਲਾ ਲਏ ਤਾਰ ਤੋਂ ਦੋ ਪੈਕਟ ਟੰਗੇ। ਬਾਣੀਆ ਉਹਨਾਂ ਤੋਂ ਪੈਸੇ ਮੰਗੇ। ਮਖਾਂ ਬਾਬੂ ਜੀ, ਲੈ ਜਾਣ ਦੋ, ਕੁਛ ਨਹੀਂ ਹੁੰਦਾ, ਪੁਲਿਸ ਮੁਲਾਜ਼ਮ ਨੇ, ਕੀ ਲੱਗਦਾ ਹੈ? ਬਥੇਰੇ ਕੱਟ ਲਾਂਗੇ, ਦਾਰੂ ਵੇਚਣ ਵਾਲੇ ਗੁੜ ਚੋਂ ਆਪਾਂ ਨੂੰ ਵੀ ਅੱਧ ਬਚਦਾ ਹੈ। ਲਓ ਜੀ, ਬਾਣੀਆ ਥਾਣੇ, ਦੁਕਾਨ ਨੂੰ ਜਿੰਦਾ, ਪਹੁੰਚ ਗਿਆ ਘਰੇ ਜ਼ਖਮੀ ਪਰਿੰਦਾ। ਬੇਬੇ ਬਾਪੂ ਨੂੰ ਕਹਿੰਦਾ, ਕੀ ਬਖਸ਼ਾਏਂਗੀ, ਆ ਜੁਬਾਨ ਰੋਗ ਵਾਲੇ ਤੋਂ ਕਿਹਨੂੰ ਕਿਹਨੂੰ ਮਰਾਏਂਗੀ? ਇੱਕ ਦਿਨ ਮੈਂ ਸੋਚਿਆ ਵੀ ਆਪਾਂ ਨੂੰ ਜੁਬਾਨ ਰੋਗ ਹੈ, ਇਹਦਾ ਕੋਈ ਇਲਾਜ ਹਸਪਤਾਲ ਚੋਂ ਕਰਾਏ ਆਉਂਦੇ ਆ। ਲਓ ਜੀ, ਮੈਂ ਡਿੱਗਦਾ ਪੈਂਦਾ ਜਿਹਾ ਇੱਕ ਹਸਪਤਾਲ 'ਚ ਵਗ ਗਿਆ ਤੇ ਡਾਕਟਰ ਨੂੰ ਜਾ ਕੇ ਆਖਿਆ, ਮਖਾਂ ਜੀ, ਮੈਨੂੰ ਜੁਬਾਨ ਰੋਗ ਹੈ। ਉਹਨੇ ਇੱਕ ਕੰਪਾਊਂਡਰ ਜਿਹੇ ਦੀ ਡਿਊਟੀ ਲਾਤੀ, ਕਹਿੰਦਾ ਐਂ ਕਰ ਵੀ ਇਹਦੀ ਜੀਭ ਤੇ ਸੀਸਾ ਸੂਸਾ ਲਾ ਕੇ ਉਹ ਬੈੱਡ ਤੇ ਪਾ ਕੇ ਦੇਖ। ਉਹਨੇ ਮੈਂ ਬੈੱਡ ਤੇ ਪਾ ਲਿਆ, ਡਾਕਟਰ ਕੁਰਸੀ ਤੇ ਬਹਿ ਗਿਆ। ਡਾਕਟਰ ਕਹਿੰਦਾ ਵੀ ਅੱਜ ਮੈਂ ਬਾਹਰੇ ਵਾਲੀ ਚਾਹ ਨਹੀਂ ਪੀਣੀ, ਮੈਨੂੰ ਹਸਪਤਾਲ ਚੋਂ ਚਾਹ ਬਣਾ ਕੇ ਪਿਆਓ, ਬਾਹਰ ਤਾਂ ਬਹੁਤ ਕੁਝ ਮਿਲਾ ਕੇ ਪਿਆਉਂਦੇ ਨੇ ਲੋਕ, ਮੇਰੀ ਸਿਹਤ ਨਹੀਂ ਠੀਕ। ਲਓ ਜੀ, ਸਟਾਫ ਨੇ ਆਂਟੀ ਬੁਲਾ ਲਈ। ਆਂਟੀ ਨੇ ਡਾਕਟਰ ਨੂੰ ਖੁਸ਼ ਕਰਨ ਦੇ ਮਾਰੇ ਵੱਧ ਥੋੜ੍ਹੀ ਜਿਹੀ ਚਾਹ 'ਚ ਪੱਤੀ ਪਾ ਲਈ। ਸਰਕਾਰੀ ਗੈਸ ਕਰਕੇ ਉਹਨੇ ਇੱਕ ਦੋ ਵੱਧ ਵਾਲੀ ਦਬਾਤੀ, ਕੱਪ 'ਚ ਪਾ ਕੇ ਡਾਕਟਰ ਨੂੰ ਫੜਾਤੀ। ਜਦੋਂ ਡਾਕਟਰ ਨੇ ਘੁੱਟ ਭਰੀ, ਕਹਿੰਦਾ, ਵਾਹ ਆਂਟੀ, ਅੱਜ ਤਾਂ ਰੋਗ ਤੋੜਤੇ। ਆਂਟੀ ਨੇ ਦੋਏ ਹੱਥ ਜੋੜਤੇ, ਕੰਪਾਊਂਡਰ ਜਿਹਾ ਮੇਰਾ ਇਲਾਜ ਕਰੀ ਜਾਵੇ, ਉਧਰੋਂ ਚੈਕਿੰਗ ਵਾਲੀ ਉੱਥੇ ਵੀ ਟੀਮ ਆ ਗਈ। ਇੱਕ ਗੰਜਾ ਜਿਹਾ ਮੇਰੇ ਕੋਲੇ ਆ ਕੇ ਕਹਿੰਦਾ, ਹਾਂ ਵੀ ਕਾਕਾ, ਤੈਨੂੰ ਹਸਪਤਾਲ ਦੀ ਕਾਰਗੁਜ਼ਾਰੀ ਕਿਵੇਂ ਲੱਗਦੀ ਹੈ? ਮਖਾਂ ਵਾਹ ਵਾਹ ਜੀ, ਇਹ ਤਾਂ ਹਸਪਤਾਲ ਜਮਾਂ ਆਤਮ ਨਿਰਭਰ ਹੈ, ਉਰੇ ਤਾਂ ਕਿਸੇ ਨੂੰ ਕੋਈ ਦਿੱਕਤ ਹੀ ਨਹੀਂ ਹੈਗੀ। ਕਹਿੰਦਾ ਵੀ ਕੀ ਗੱਲ, ਕਿਵੇਂ ਕਹਿ ਸਕਦਾ ਹੈ? ਮਖਾਂ ਵੀ ਬਿਲਕੁਲ ਸੱਚੀ ਗੱਲ ਹੈ, ਹਕੀਕਤ ਹੈ, ਅੱਖੀਂ ਦੇਖੀ ਹੈ, ਇਹ ਕਿਹੜਾ ਕੋਈ ਗੱਲ ਜੋੜ ਘੋੜ ਦੀ ਹੈ। ਸਾਡੇ ਰੋਗ ਡਾਕਟਰ ਤੋੜਦਾ ਹੈ, ਡਾਕਟਰ ਦੇ ਰੋਗ ਆਂਟੀ ਤੋੜਦੀ ਹੈ।
ਉਹਨੇ ਮੈਥੋਂ ਖੋਹਿਆ ਸੀਸਾ ਜਾਂ ਖਿੱਚੀ ਚਾਦਰ, ਕਹਿੰਦਾ, "ਭੱਜ ਜਾ ਸਾਲਿਆ, ਜੀਭ ਪੱਟ ਦੂੰ ਪਾ ਕੇ ਪਲਾਸ, ਜਿਹੜਾ ਰੋਗ ਤੈਨੂੰ ਆ ਇਹਦਾ ਮੇਰੇ ਕੋਲੇ ਵੀ ਨਹੀਂ ਇਲਾਜ।" ਬੱਸ ਅੱਡੇ ਪਹੁੰਚਣ ਨੂੰ ਮਿੰਟ ਇੱਕ ਨਹੀਂ ਲੱਗਿਆ, ਫੜੀ ਬੱਸ ਮੈਂ ਘਰੇ ਵੱਜਿਆ। ਬਾਪੂ ਕਹਿੰਦਾ, "ਧਰ ਲੈ ਮੋਢੇ ਤੇ ਕਹੀ, ਨਹੀਂ ਤੇਰੀ ਬੇਬੇ ਗਾਹਾਂ ਕਿਤੇ ਫੇਰ ਕਹੂਗੀ, ਜੁਬਾਨ ਰੋਗ ਵਾਲੇ ਨੂੰ ਤਾਂ ਖੇਤੀ ਏ ਠੀਕ ਰਹੂਗੀ।" ਸੋ ਭਰਾਵੋ, ਮੇਰੀ ਬੇਨਤੀ ਸਾਰਿਆਂ ਨੂੰ ਇਹ ਹੈ ਵੀ ਜਿਹਨੂੰ ਜਿਹਨੂੰ ਜੁਬਾਨ ਰੋਗ ਹੈ, ਉਹ ਕਿਸੇ ਕੰਮ ਕੁੰਮ ਤੇ ਨਾ ਜਾਏ, ਉਹ ਤਾਂ ਉਰੇ ਖੇਤੀ 'ਚ ਸੈੱਟ ਹੈ। ਟਟੀਰੀਆਂ ਨਾਲ ਮਗਜ ਮਾਰ ਕੇ, ਕੁੱਤਿਆਂ ਨੂੰ ਲਲਕਾਰੇ ਮਾਰ ਕੇ, ਚੂਹਿਆਂ ਨਾਲ ਮਗਜ ਮਾਰ ਕੇ ਉਹਦੀ ਭਾਲ ਪੂਰੀ ਹੋ ਜਾਂਦੀ ਹੈ।